ਦੋਸਤੋ, ਮਾਪਿਆਂ ਦੀ ਇੱਛਾ ਹੁੰਦੀ ਹੈ ਕਿ ਸਾਡੇ ਬੱਚੇ ਚੰਗਾ ਪੜ੍ਹ ਲਿਖ ਜਾਣ ਅਤੇ ਚੰਗੇ ਇਨਸਾਨ ਬਣਨ, ਪਰ ਪੜ੍ਹਾਈ ਅੱਜ ਕੱਲ੍ਹ ਸੌਖੀ ਨਹੀਂ, ਮਹਿੰਗਾਈ ਵੀ ਬਹੁਤ ਹੈ ਅਤੇ ਹੋਰ ਬੱਚਿਆਂ ਦੇ ਰੁਝੇਵੇਂ ਮੋਬਾਇਲ ਵਗੈਰਾ ਵਾਲੇ ਪਾਸੇ ਵੀ ਹੈ, ਪਰ ਖਰਚਾ ਬਿਲਕੁਲ ਨਾ ਆਵੇ, ਪੜ੍ਹਾਈ ਵੀ ਵਧੀਆ ਹੋਵੇ, ਇਸ ਤਰ੍ਹਾਂ ਦੀਆਂ ਸਹੂਲਤਾਂ ਸਾਡੇ ਆਲੇ ਦੁਆਲੇ ਪਈਆਂ ਪਰ ਸਾਨੂੰ ਉਹਨਾਂ ਦਾ ਪਤਾ ਨਹੀਂ ਲੱਗਦਾ। ਸੋ ਇਸ ਤਰ੍ਹਾਂ ਦੀ ਇੱਕ ਸਹੂਲਤ ਬਾਰੇ ਮੈਂ ਤੁਹਾਡੇ ਨਾਲ ਅੱਜ ਕੁਝ ਗੱਲਾਂ ਬਾਤਾਂ ਸਾਂਝੀਆਂ ਕਰਨੀਆਂ। ਉਹ ਹੈ ਜਵਾਹਰ ਨਵੋਦਿਆ ਵਿਦਿਆਲਿਆ, ਜਿਹਨੂੰ ਨਵੋਦਿਆ ਸਕੂਲ ਕਹਿੰਦੇ ਆ, ਉਹਨਾਂ ਦੇ ਵਿੱਚ ਦਾਖਲਾ ਹੁੰਦਾ। ਅਤੇ ਪਹਿਲਾਂ ਆਪਾਂ ਇਹਦੀਆਂ ਤਾਰੀਖਾਂ ਦੀ ਗੱਲ ਕਰਦੇ ਹਾਂ। ਛੇਵੀਂ ਕਲਾਸ ਦੇ ਵਿੱਚ ਦਾਖਲਾ ਹੋਣਾ ਹੈ। ਫਾਰਮ ਭਰਨ ਦੀ ਆਖਰੀ ਮਿਤੀ ਉਨੱਤੀ ਸੱਤ ਦੋ ਹਜ਼ਾਰ ਪੱਚੀ ਹੈ, ਜਦੋਂ ਕਿ ਜਿਹੜਾ ਇਹਦਾ ਟੈਸਟ ਹੋਣਾ ਇਹਦੇ ਲਈ ਉਹ ਹਾਲੇ ਦਸੰਬਰ ਦੇ ਵਿੱਚ ਜਾ ਕੇ ਹੋਣਾ, ਤੇਰਾਂ ਦਸੰਬਰ ਦੋ ਹਜ਼ਾਰ ਪੱਚੀ ਨੂੰ। ਹੁਣ ਸਭ ਤੋਂ ਪਹਿਲਾਂ ਅਸੀਂ ਕੀ ਕਰਨਾ ਹੈ ਕਿ ਜਲਦੀ ਤੋਂ ਜਲਦੀ ਬੱਚੇ ਦਾ ਆਧਾਰ ਕਾਰਡ ਲੈ ਕੇ, ਫੋਟੋ ਲੈ ਕੇ, ਹਾਂ ਜਿੱਥੇ ਵੀ ਕਿਤੇ ਅਸੀਂ ਫਾਰਮ ਭਰਦੇ ਹਾਂ ਅੱਗੇ ਕਿਤੇ ਸ਼ਹਿਰਾਂ ਦੇ ਵਿੱਚ ਦੁਕਾਨਾਂ ਹੈਗੀਆਂ ਜਿਹਨੂੰ ਕੈਫੇ ਕਹਿੰਦੇ ਆ ਕੰਪਿਊਟਰ ਦੇ ਉੱਤੇ, ਉੱਥੇ ਤੁਸੀਂ ਪਹੁੰਚ ਕੇ ਤਾਂ ਆਪਣਾ ਫਾਰਮ ਜ਼ਰੂਰ ਭਰੋ। ਫਾਰਮ ਭਰਨ ਦੇ ਨਾਲ ਨਾਲ ਜਿਹੜੇ ਬੱਚੇ ਐਸ ਸੀ ਕੈਟਾਗਰੀ ਜਾਂ ਓ ਬੀ ਸੀ ਕੈਟਾਗਰੀ, ਅਨੁਸੂਚਿਤ ਜਾਤੀ ਜਾਂ ਪਛੜੀ ਸ਼੍ਰੇਣੀ ਨਾਲ ਸੰਬੰਧ ਰੱਖਦੇ ਆ, ਉਹਨਾਂ ਦਾ ਇਸ ਬਾਰੇ ਕਰ ਦਿੱਤਾ ਗਿਆ ਕਿ ਸਰਟੀਫਿਕੇਟ ਜਾਂ ਬੱਚੇ ਦਾ ਬਣਵਾ ਲਓ ਜਾਂ ਉਹਨਾਂ ਦਾ ਉਹਨਾਂ ਦੇ ਪਿਤਾ ਦਾ ਬਣ ਜੇ ਜਾਂ ਮਾਤਾ ਦਾ ਬਣ ਜੇ, ਉਹ ਵੀ ਅਪਲੋਡ ਹੋਣਾ ਹੈ। ਇਸ ਲਈ ਉਹ ਥੋੜ੍ਹਾ ਜਿਹਾ ਸਮਾਂ ਲੈਂਦਾ। ਉਹਦੇ ਲਈ ਵੀ ਅਸੀਂ ਕੀ ਕਰਨਾ ਕਿ ਕਚਹਿਰੀਆਂ ਵਿੱਚ ਜਾ ਕੇ ਉੱਥੋਂ ਫਾਰਮ ਲੈ ਕੇ ਉਹਨਾਂ ਨੂੰ ਭਰਵਾ ਲਓ। ਭਰਵਾ ਕੇ ਅਤੇ ਸਰਪੰਚ ਦੇ ਜਾਂ ਨੰਬਰਦਾਰ ਦੇ ਸਾਈਨ ਕਰਵਾ ਕੇ ਉਹਨੂੰ ਸੁਵਿਧਾ ਸੈਂਟਰ ਦੇ ਵਿੱਚ ਦੇਣਾ। ਉੱਥੋਂ ਉਹਨੇ ਤਹਿਸੀਲਦਾਰ ਦਫ਼ਤਰ ਭੇਜ ਕੇ ਫਾਰਮ ਬਣਾਉਣਾ ਹੁੰਦਾ ਇਹ ਸਰਟੀਫਿਕੇਟ, ਪਰ ਸਮਾਂ ਬਹੁਤ ਥੋੜ੍ਹਾ ਹੈ। ਕੋਸ਼ਿਸ਼ ਕਰੋ ਵੀ ਜਿਹੜਾ ਸੁਵਿਧਾ ਸੈਂਟਰ ਦੇ ਵਿੱਚੋਂ ਹੱਥੀਂ ਲੈ ਲਓ ਅਤੇ ਉਸ ਤੋਂ ਬਾਅਦ ਪਟਵਾਰੀ ਦੇ ਸਾਈਨ ਹੋਣੇ ਆ ਅਤੇ ਫਿਰ ਤਹਿਸੀਲਦਾਰ ਦੇ, ਉੱਥੋਂ ਉਹ ਜਲਦੀ ਕਰਵਾ ਕੇ ਜਲਦੀ ਬਣਵਾ ਲਓ। ਤਾਂ ਇੱਕ ਤਾਂ ਇਹ ਪੱਖ ਹੈ। ਅਤੇ ਉਸ ਤੋਂ ਬਾਅਦ ਅਸੀਂ ਆਉਂਦੇ ਹਾਂ ਬਈ ਇਹ ਦਾਖਲਾ ਕਿਹੜੇ ਬੱਚੇ ਲੈ ਸਕਦੇ ਆ। ਜਿਹੜੇ ਬੱਚੇ ਇਸ ਵੇਲੇ ਪੰਜਵੀਂ ਕਲਾਸ ਦੇ ਵਿੱਚ ਪੜ੍ਹਦੇ ਨੇ, ਉਹ ਦਾਖਲਾ ਲੈ ਸਕਦੇ ਆ ਅਤੇ ਉਹਨਾਂ ਦੀ ਉਮਰ ਇੱਕ ਮਈ ਦੋ ਹਜ਼ਾਰ ਚੌਦਾਂ ਤੋਂ ਇਕੱਤੀ ਸੱਤ ਦੋ ਹਜ਼ਾਰ ਸੋਲਾਂ ਦੇ ਵਿਚਕਾਰ ਉਹਨਾਂ ਦਾ ਜਨਮ ਹੋਇਆ ਹੋਵੇ, ਉਹ ਬੱਚੇ ਇਹ ਟੈਸਟ ਦੇ ਸਕਦੇ ਆ। ਅਗਲੀ ਗੱਲ, ਆਮ ਇਹ ਧਾਰਨਾ ਪਾਈ ਜਾਂਦੀ ਹੈ ਵੀ ਨਵੋਦਿਆ ਸਕੂਲਾਂ ਵਿੱਚ ਸਰਕਾਰੀ ਸਕੂਲਾਂ ਦੇ ਬੱਚੇ ਜਾਂਦੇ ਆ। ਉਹਦਾ ਕਾਰਨ ਇਹ ਹੈ ਕਿ ਸਰਕਾਰੀ ਸਕੂਲਾਂ ਦੇ ਵਿੱਚ ਹਦਾਇਤਾਂ ਆਉਂਦੀਆਂ ਕਿ ਨਵੋਦਿਆ ਦੇ ਫਾਰਮ ਆ ਗਏ ਆ, ਉਹ ਫਾਰਮ ਭਰੋ ਅਤੇ ਟੈਸਟ ਦਿਓ। ਜਦੋਂ ਕਿ ਇਹ ਨਵੋਦਿਆ ਵਿਦਿਆਲਿਆ ਦਾ ਟੈਸਟ ਕੋਈ ਵੀ ਬੱਚਾ ਦੇ ਸਕਦਾ, ਚਾਹੇ ਉਹ ਪ੍ਰਾਈਵੇਟ ਸਕੂਲ ਦੇ ਵਿੱਚ ਪੜ੍ਹਦਾ ਹੈ, ਚਾਹੇ ਉਹ ਸਰਕਾਰੀ ਸਕੂਲ ਦੇ ਵਿੱਚ ਪੜ੍ਹਦਾ ਹੈ। ਉਸ ਤੋਂ ਬਾਅਦ ਆਪਾਂ ਗੱਲ ਕਰਦੇ ਹਾਂ ਇਹਦੀਆਂ ਸਹੂਲਤਾਂ ਦੀ। ਇਹਦੇ ਵਿੱਚ ਹਰ ਇੱਕ ਚੀਜ਼ ਮੁਫਤ ਹੈ। ਸੀ ਬੀ ਐਸ ਈ ਦੀ ਪੜ੍ਹਾਈ ਹੁੰਦੀ ਹੈ ਛੇਵੀਂ ਕਲਾਸ ਤੋਂ ਲੈ ਕੇ ਬਾਰ੍ਹਵੀਂ ਕਲਾਸ ਤੱਕ, ਅਤੇ ਉੱਥੇ ਰਿਹਾਇਸ਼ ਦਾ ਪ੍ਰਬੰਧ ਹੁੰਦਾ ਹੈ। ਲੜਕੇ ਲੜਕੀਆਂ ਲਈ ਸਹੂਲਤ ਹੈਗੀ ਹੈ ਅਤੇ ਖੇਡ ਦੇ ਮੈਦਾਨ ਹੈ, ਐਨ ਸੀ ਸੀ ਹੈ, ਸਕਾਊਟਿੰਗ, ਗਾਈਡਿੰਗ ਵਗੈਰਾ, ਅਤੇ ਜਿਹੜੇ ਪ੍ਰਯੋਗਸ਼ਾਲਾਵਾਂ ਜਿਹਨੂੰ ਅਸੀਂ ਲੈਬੋਰਟਰੀਆਂ ਕਹਿੰਦੇ ਹਾਂ, ਉਹ ਵੀ ਬੜੀਆਂ ਵਧੀਆ ਹੈ। ਅਤੇ ਖਾਣ ਦਾ ਅਤੇ ਰਿਹਾਇਸ਼ ਦਾ ਬੜਾ ਹੀ ਪੁਖਤਾ ਪ੍ਰਬੰਧ ਹੈ ਅਤੇ ਉਹਦੇ ਵਿੱਚ ਜਿਹੜੇ ਹੈਗੇ ਹੈ ਲੜਕੇ ਲੜਕੀਆਂ ਲਈ ਬਹੁਤ ਸੋਹਣੇ ਹੋਸਟਲ ਬਣੇ ਹੋਏ ਨੇ ਅਤੇ ਵਿਚਕਾਰ ਜਿਹੜੀ ਬਿਲਡਿੰਗ ਆ ਉਹ ਸਕੂਲ ਦੀ ਹੈ। ਇਸ ਤੋਂ ਬਾਅਦ ਸਾਰੀਆਂ ਕਿਤਾਬਾਂ ਫ੍ਰੀ ਮਿਲਣੀਆਂ, ਕਾਪੀਆਂ ਫ੍ਰੀ ਮਿਲਣੀਆਂ, ਸਟੇਸ਼ਨਰੀ ਜੋ ਵੀ ਪੈਨ ਪੈਨਸਲ ਜੋ ਸਮਾਨ ਹੈਗਾ ਸਾਰਾ ਉੱਥੋਂ ਮੁਫਤ ਮਿਲਣਾ ਹੈ ਅਤੇ ਨਾਲ ਨਾਲ ਜਿਹੜੀ ਵਰਦੀ ਹੈ ਉਹ ਵੀ ਫ੍ਰੀ ਮਿਲਣੀ ਹੈਗੀ ਹੈ। ਈਵਨ ਵਰਦੀ ਨੂੰ ਧੋਣ ਦਾ ਪ੍ਰਬੰਧ ਵੀ ਹੈ, ਉਹਨੂੰ ਪ੍ਰੈਸ ਕਰਨ ਦਾ ਪ੍ਰਬੰਧ ਵੀ ਹੈ, ਉੱਥੇ ਧੋਬੀ ਹੈਗੇ ਨੇ। ਅਤੇ ਰੋਜ਼ਾਨਾ ਵਰਤੋਂ ਦੀਆਂ ਚੀਜ਼ਾਂ, ਟੁੱਥਪੇਸਟ ਹੈ, ਸਾਬਣ ਹੈ, ਤੇਲ ਹੈ, ਕੰਘਾ ਜੋ ਵੀ ਹੈ, ਉਹ ਵੀ, ਈਵਨ ਬੂਟਾਂ ਦੀ ਪਾਲਿਸ਼ ਵਗੈਰਾ ਹੈਗੀ ਹੈ, ਬੂਟ ਤਾਂ ਹੈਗੇ ਹੈਗੇ, ਉਹ ਸਾਰਾ ਕੁਛ ਉੱਥੋਂ ਫ੍ਰੀ ਮਿਲਦਾ ਹੈਗਾ। ਟਰੈਕ ਸੂਟ ਹੈ, ਟੀ ਸ਼ਰਟ ਹੈ ਅਤੇ ਬੂਟ, ਜਰਾਬਾਂ, ਕੋਟੀਆਂ, ਸਵੈਟਰ ਆਦਿ ਜੋ ਵੀ ਸਾਨੂੰ ਲੋੜ ਪੈਂਦੀ ਹੈ। ਕੰਪਿਊਟਰ ਸਿੱਖਿਆ ਦਾ ਪ੍ਰਬੰਧ ਹੈਗਾ ਅਤੇ ਜੇ ਕੋਈ ਥੋੜ੍ਹੀ ਬਹੁਤੀ ਹੀਮ ਕੀਮ ਉੱਥੇ ਡਿਸਪੈਂਸਰੀ ਵਿੱਚ ਹੀ ਹੈਗੀ ਸਰਕਾਰੀ। ਇਸ ਕਰਕੇ ਜਿਹੜੇ ਉੱਥੋਂ ਬੱਚੇ ਪਾਸ ਆਊਟ ਹੁੰਦੇ ਨੇ ਅਤੇ ਉਹ ਆਮ ਤੌਰ 'ਤੇ ਅੱਗੇ ਜਾ ਕੇ ਕਦੇ ਵੀ ਨਹੀਂ ਡੋਲਦੇ, ਉਹ ਚੰਗੀ ਪੜ੍ਹਾਈ ਵੀ ਕਰਦੇ ਨੇ ਅਤੇ ਬਹੁਤ ਸਾਰੇ ਕੰਮ ਆਪਣੇ ਆਪ ਕਰਨੇ ਸਿੱਖ ਜਾਂਦੇ ਆ। ਸੋ ਇਸ ਕਰਕੇ ਇਸ ਦੇ ਨਾਲ ਨਾਲ ਹੀ ਦੱਸਦੇ ਹਾਂ, ਇਹ ਤਾਂ ਗੱਲਾਂ ਸੀਗੀਆਂ ਜੋ ਸਾਡੇ ਇਸ਼ਤਿਹਾਰ ਦੇ ਵਿੱਚ ਛਪੀਆਂ ਨੇ, ਉਹ ਗੱਲਾਂ ਅਸੀਂ ਪੜ੍ਹੀਆਂ। ਅਤੇ ਹੁਣ ਮੈਂ ਤਜਰਬੇ ਦੀ ਗੱਲ ਕਰਦਾ। ਅਸਲ ਵਿੱਚ ਛੋਟਾ ਜਿਹਾ ਤਜਰਬਾ ਮੇਰਾ ਹੋਇਆ ਜੇ ਆਪਾਂ ਕਹਿ ਸਕਦੇ ਹਫ਼ਤਾ ਦਸ ਦਿਨ ਦਾ। ਮੇਰੇ ਬੇਟੇ ਦੀ ਐਡਮਿਸ਼ਨ ਹੋਈ ਹੈ ਉੱਥੇ, ਤਾਂ ਵਿਚਲੀਆਂ ਗੱਲਾਂ ਦਾ ਕੁਛ ਕੁ ਪਤਾ ਲੱਗਿਆ। ਜਿਹੜਾ ਸ਼ਡਿਊਲ ਹੈ ਉਹ ਬੜਾ ਵਧੀਆ। ਅਤੇ ਸਭ ਤੋਂ ਵੱਡੀ ਸਮੱਸਿਆ ਅੱਜ ਕੱਲ੍ਹ ਦੇ ਬੱਚਿਆਂ ਦੀ ਕੀ ਹੈ ਕਿ ਮਾਪਿਆਂ ਦੀ ਇਹ ਸ਼ਿਕਾਇਤ ਹੁੰਦੀ ਹੈ ਵੀ ਘਰ ਆਉਂਦੇ ਆ, ਆ ਕੇ ਜੀ ਫੋਨ ਲੈ ਲੈਂਦੇ ਆ ਅਤੇ ਇਹ ਜਾਂ ਕਿਤੇ ਲੈਪਟੋਪ 'ਤੇ ਬੈਠ ਗਏ, ਕਿਤੇ ਕੰਪਿਊਟਰ 'ਤੇ ਬੈਠ ਗਏ, ਤਾਂ ਉਹ ਬਸ ਸਾਰਾ ਸਮਾਂ ਆਪਣਾ ਉੱਥੇ ਬਿਤਾਉਂਦੇ ਆ। ਉੱਥੇ ਸਭ ਤੋਂ ਵੱਡੀ ਗੱਲ ਇਹ ਹੈ ਵੀ ਬਚਤ ਹੈ ਇਸ ਗੱਲ ਦੀ ਕਿ ਉੱਥੇ ਕੋਈ ਵੀ ਜਿਹੜਾ ਫੋਨ ਅਲਾਊਡ ਨਹੀਂ ਹੈਗਾ, ਅਤੇ ਉਹਦਾ ਕਾਰਨ ਇਹ ਵੀ ਹੈਗਾ ਬੱਚਿਆਂ ਨੂੰ ਸਵੇਰ ਤੋਂ ਲੈ ਕੇ ਸ਼ਾਮ ਤੱਕ ਬਿਜੀ ਰੱਖਿਆ ਜਾਂਦਾ ਹੈ।
ਨਾਲ ਨਾਲ ਘਰਾਂ ਦੇ ਵਿੱਚ ਬੈਠੇ ਜਿਹੜੇ ਬੱਚੇ ਆ, ਉਹ ਫਾਸਟ ਫੂਡ ਵਗੈਰਾ ਮੰਗਵਾਉਂਦੇ ਆ ਜਾਂ ਖਾਂਦੇ ਆ, ਉਸ ਤੋਂ ਵੀ ਬਚਤ ਹੈ। ਇਹ ਬਹੁਤ ਵੱਡੀਆਂ ਗੱਲਾਂ ਦੋਨੋਂ। ਅਤੇ ਜੇ ਆਪਾਂ ਸ਼ਡਿਊਲ ਦੀ ਗੱਲ ਕਰੀਏ, ਸਵੇਰੇ ਸਾਢੇ ਕੁ ਪੰਜ ਵਜੇ ਬੱਚਿਆਂ ਨੂੰ ਹੋਸਟਲ ਦੇ ਵਿੱਚੋਂ ਉਠਾ ਲਿਆ ਜਾਂਦਾ ਅਤੇ ਉਸ ਤੋਂ ਬਾਅਦ ਉਹਨਾਂ ਦੀ ਜਿਹੜੀ ਪੀਟੀ ਹੋਣੀ ਹੁੰਦੀ ਹੈ, ਪੀਟੀ ਦਾ ਅੱਧੇ ਘੰਟੇ ਦਾ ਹੁੰਦਾ ਟਾਈਮ। ਉਸ ਤੋਂ ਬਾਅਦ ਬੱਚੇ ਆਪਣੇ ਹੋਸਟਲ ਦੇ ਵਿੱਚ ਆਉਂਦੇ ਨੇ, ਨਹਾਉਂਦੇ ਧੋਂਦੇ ਨੇ ਅਤੇ ਉਸ ਬ੍ਰੇਕਫਾਸਟ, ਰੋਜ਼ਾਨਾ ਬਦਲਵਾਂ ਬ੍ਰੇਕਫਾਸਟ ਮਿਲਣਾ। ਅਤੇ ਫਿਰ ਬੱਚਿਆਂ ਨੇ ਪੌਣੇ ਅੱਠ ਵਜੇ ਉੱਥੇ ਹੀ ਸਕੂਲ ਹੈ, ਉੱਥੇ ਚਲੇ ਜਾਣਾ। ਉਹਦੇ ਵਿੱਚ ਜਿਹੜੀ ਸਵੇਰ ਦੀ ਸਭਾ ਹੁੰਦੀ ਹੈ, ਪ੍ਰਾਰਥਨਾ ਹੁੰਦੀ ਹੈ, ਉਸ ਦੀਆਂ ਐਕਟੀਵਿਟੀਜ਼ ਹੁੰਦੀਆਂ। ਉਸ ਤੋਂ ਬਾਅਦ ਕਲਾਸਾਂ ਲੱਗਣੀਆਂ ਸ਼ੁਰੂ ਹੁੰਦੀਆਂ, ਜਿਹੜੀਆਂ ਕਿ ਦਸ ਵੱਜ ਕੇ ਪੰਤਾਲੀ ਮਿੰਟ ਤੱਕ ਉਹਦੇ ਪੀਰੀਅਡ ਲੱਗਦੇ ਨੇ। ਦਸ ਵੱਜ ਕੇ ਪੰਤਾਲੀ ਮਿੰਟ 'ਤੇ ਇੱਕ ਰਿਫਰੈਸ਼ਮੈਂਟ ਹੈ, ਇੱਕ ਬ੍ਰੇਕ ਹੈ। ਉੱਥੇ ਜਿਹੜਾ ਹਲਕਾ ਫੁਲਕਾ ਕੁਛ ਨਾ ਕੁਛ ਖਾਣ ਪੀਣ ਨੂੰ ਮਿਲਦਾ, ਕੋਈ ਫਲ ਵਗੈਰਾ ਹੋ ਗਿਆ ਜਾਂ ਕੋਈ ਉਸ ਤਰ੍ਹਾਂ ਦੀ ਹੋ ਗਈ। ਤਾਂ ਫਿਰ ਕਲਾਸਾਂ ਸ਼ੁਰੂ ਹੁੰਦੀਆਂ ਅਤੇ ਫਿਰ ਪੌਣੇ ਦੋ ਵਜੇ ਪੌਣੇ ਦੋ ਵਜੇ ਇੱਕ ਵਾਰੀ ਜਿਹੜਾ ਮੈਸ ਦੇ ਵਿੱਚੋਂ ਦੁਪਹਿਰ ਦਾ ਖਾਣਾ ਮਿਲਦਾ ਅਤੇ ਉਹ ਖਾਣਾ ਬੜਾ ਵਧੀਆ ਹੁੰਦਾ। ਇਹ ਫਿਰ ਬੱਚੇ ਆਰਾਮ ਵਗੈਰਾ ਕਰਕੇ ਕੁਛ ਟਾਈਮ ਲਈ, ਘੰਟਾ ਡੇਢ ਘੰਟੇ ਬਾਅਦ ਫਿਰ ਦੁਬਾਰਾ ਸਕੂਲ ਦੇ ਵਿੱਚ ਆਉਂਦੇ ਨੇ ਅਤੇ ਫਿਰ ਕਲਾਸ ਲੱਗਣੀ ਹੈ। ਉਸ ਘੰਟੇ ਡੇਢ ਘੰਟੇ ਦੀ ਕਲਾਸ ਦੇ ਵਿੱਚ ਇੱਕ ਟੀਚਰ ਨੇ ਆਉਣਾ ਸਬਜੈਕਟ ਵਾਈਜ਼, ਇੱਕ ਦਿਨ ਦੂਸਰਾ, ਇੱਕ ਦਿਨ ਤੀਸਰਾ, ਤਾਂ ਉਹਨੇ ਆਪਣਾ ਸਬਜੈਕਟ ਪੜ੍ਹਾਉਣਾ ਹੈਗਾ। ਤਾਂ ਉਸ ਤੋਂ ਬਾਅਦ ਪੌਣੇ ਪੰਜ ਵਜੇ ਜਾ ਕੇ ਫਿਰ ਇੱਕ ਬ੍ਰੇਕ ਹੁੰਦੀ ਹੈ, ਰਿਫਰੈਸ਼ਮੈਂਟ ਹੁੰਦੀ ਹੈ, ਜਿਹਦੇ ਵਿੱਚ ਕੋਈ ਅੱਜ ਕੱਲ੍ਹ ਜਿਵੇਂ ਗਰਮੀ ਹੈ, ਸਕਵੈਸ਼ ਵਗੈਰਾ ਜਾਂ ਕੋਈ ਚਾਹ ਵਗੈਰਾ ਦਾ ਪ੍ਰਬੰਧ ਹੁੰਦਾ ਹੋਏਗਾ ਉਸ ਤਰੀਕੇ ਨਾਲ। ਇੱਕ ਘੰਟੇ ਦੀ ਉਹਨਾਂ ਦੀ ਕਲਾਸ ਹੈ। ਕਲਾਸ ਇਨ ਸੈਂਸ ਉਹਨਾਂ ਨੇ ਬੱਚੇ ਨੇ ਕਲਾਸਰੂਮ ਦੇ ਵਿੱਚ ਬੈਠਣਾ, ਇੱਥੇ ਲੜਕੇ ਲੜਕੀਆਂ ਵੱਖੋ ਵੱਖਰੇ ਬੈਠਦੇ ਆ ਅਤੇ ਜਿੰਨਾ ਵੀ ਉਹਨਾਂ ਦਾ ਮਤਲਬ ਕੰਮ ਹੈਗਾ, ਕੋਈ ਸਕੂਲ ਦਾ ਕੰਮ ਉਹਨੂੰ ਦੱਸਿਆ ਹੋਇਆ, ਜਿਹਨੂੰ ਹੋਮਵਰਕ ਕਹਿੰਦੇ ਆ, ਉਹ ਬੱਚੇ ਨੇ ਉੱਥੇ ਬੈਠ ਕੇ ਕਰਨਾ। ਉੱਥੇ ਕੋਈ ਟੀਚਰ ਨਹੀਂ ਆਉਂਦਾ। ਬੜੇ ਆਰਾਮ ਦੇ ਨਾਲ ਡਿਸਪਲਿਨ ਬਣਿਆ ਹੋਇਆ, ਬੱਚੇ ਉਹ ਉਹ ਕੰਮ ਕਰਦੇ ਆ। ਅਤੇ ਉਸ ਤੋਂ ਬਾਅਦ ਗਰਾਊਂਡ ਦੇ ਵਿੱਚ ਹੈ ਘੰਟਾ ਡੇਢ ਘੰਟਾ ਜਾ ਕੇ ਆਪਣੀ ਮਨਪਸੰਦ ਗੇਮ ਖੇਡਣੀ ਹੈ। ਅਤੇ ਉਸ ਉਪਰੰਤ ਅੱਠ ਵਜੇ ਜਿਹੜਾ ਖਾਣਾ ਲੱਗ ਜਾਂਦਾ ਅਤੇ ਜਿਹੜਾ ਰਾਤ ਦਾ ਖਾਣਾ ਖਾ ਕੇ ਉਸ ਤੋਂ ਬਾਅਦ ਬੱਚੇ ਹੋਸਟਲ ਵਿੱਚ ਆ ਜਾਂਦੇ ਨੇ, ਗੱਲਾਂ ਬਾਤਾਂ ਕਰਦੇ ਨੇ, ਬੈਠਦੇ ਨੇ, ਆਪਣਾ ਨਹਾਉਂਦੇ ਧੋਂਦੇ ਨੇ। ਅਤੇ ਜਿਹੜੀ ਖਾਣੇ ਦੀ ਗੱਲ ਮੈਂ ਤੁਹਾਨੂੰ ਦੱਸ ਦਿਆਂ ਕਿ ਸਭ ਤੋਂ ਵਧੀਆ ਮੈਨੂੰ ਜਿਹੜੀ ਗੱਲ ਲੱਗੀ ਉਹ ਇਹ ਹੈ ਵੀ ਜਿਹੜੇ ਅਧਿਆਪਕ ਨੇ ਉੱਥੇ, ਉਹ ਵੀ ਉੱਥੇ ਹੀ ਰਹਿੰਦੇ ਨੇ ਅਤੇ ਜੇ ਕੋਈ ਬੱਚਾ ਉਸ ਪਿੰਡ ਦਾ ਹੈ ਤਾਂ ਉਹ ਵੀ ਉੱਥੇ ਹੀ ਰਹਿੰਦਾ ਹੋਸਟਲ ਦੇ ਵਿੱਚ ਹੀ। ਅਤੇ ਜਿਹੜੇ ਜਿਹੜਾ ਖਾਣਾ ਉਹ ਅਧਿਆਪਕ ਵੀ ਉਹੀ ਖਾਂਦੇ ਨੇ ਜਿਹੜੇ ਬੱਚੇ ਖਾਂਦੇ ਨੇ, ਉਹਨਾਂ ਦੇ ਵਿੱਚ ਬੈਠ ਕੇ ਖਾਧਾ ਜਾਂਦਾ। ਇਸ ਕਰਕੇ ਤੁਸੀਂ ਆਪ ਹੀ ਸੋਚ ਸਕਦੇ ਹੋ ਕਿ ਖਾਣੇ ਦੀ ਕੁਆਲਿਟੀ ਕਿਸ ਤਰੀਕੇ ਦੀ ਹੋਏਗੀ। ਅਤੇ ਉਹ ਮੈਂ ਪਹਿਲਾਂ ਦੱਸ ਹੀ ਚੁੱਕਾ, ਜਿਹੜੇ ਵਰਦੀ ਵਗੈਰਾ ਹੈਗੀ ਉਹ ਪ੍ਰੈਸ ਹੋਣੀ ਹੈ, ਧੋਣੀ ਆ, ਉੱਥੇ ਉਹ ਧੋਬੀ ਨੇ ਕੰਮ ਕਰਨਾ। ਇੱਕ ਹੋਰ ਗੱਲ ਹੈ ਦਿਲਚਸਪ ਬਈ ਬਕਾਇਦਾ ਕੁਛ ਵਕਫੇ ਬਾਅਦ ਜਿਹੜਾ ਕਟਿੰਗ ਵਾਲਾ, ਵਾਲਾਂ ਦੀ ਕਟਿੰਗ ਵਾਲਾ ਇੱਕ ਬੰਦਾ ਆਉਂਦਾ ਜਿਹੜਾ ਹਾਇਰ ਕੀਤਾ ਹੋਇਆ, ਤਾਂ ਉਹ ਜਿਹੜੇ ਜਿਹੜੇ ਬੱਚੇ ਵੀ ਮਤਲਬ ਵਾਲਾਂ ਦੀ ਕਟਿੰਗ ਕਰਾਉਂਦੇ ਆ, ਉਹਨਾਂ ਦਾ ਇੱਕੋ ਹੀ ਸਟਾਈਲ, ਬੜੇ ਸਧਾਰਨ ਸਟਾਈਲ ਦੇ ਵਿੱਚ, ਜਿਹੜੇ ਆਪਣੇ ਲਕੀਰਾਂ ਹੀ ਪਵਾ ਲੈਂਦੇ ਆ ਤੇ ਬੱਚੇ ਹੋਰ ਹੀ ਬੌਸ ਬਣਾ ਜਿਹਾ ਕਰਦੇ ਆ, ਉਹੋ ਜਿਹੀਆਂ ਆਦਤਾਂ ਬਿਲਕੁਲ ਨਹੀਂ, ਸਿੰਪਲ ਰਹਿਣ ਦੀ ਆਦਤ ਬਣਦੀ ਹੈ ਬੱਚੇ ਦੀ, ਤਾਂ ਇਹ ਵੀ ਆਪਣੇ ਆਪ ਦੀ ਬਹੁਤ ਵਧੀਆ ਗੱਲ ਹੈ। ਫਿਰ ਉਸ ਤੋਂ ਬਾਅਦ ਕਾਉਂਸਲਰ ਆਉਂਦੇ ਨੇ ਹਫ਼ਤੇ ਬਾਅਦ। ਕਾਉਂਸਲਰ ਸਮਝਦੇ ਹੋ ਤੁਸੀਂ, ਜਿਹੜੇ ਜਿਹਨਾਂ ਨੇ ਮਨੋਵਿਗਿਆਨ ਪੜ੍ਹਿਆ ਹੁੰਦਾ, ਤਾਂ ਉਹ ਬੱਚੇ ਦੀ ਸਥਿਤੀ ਨੂੰ ਸਮਝਦੇ, ਉਹਨਾਂ ਨਾਲ ਗੱਲਾਂ ਬਾਤਾਂ ਕਰਦੇ ਆ, ਉਹਨਾਂ ਦੀ ਡਿਊਟੀ ਹੈ। ਤਾਂ ਜੇ ਬੱਚੇ ਦੀਆਂ ਕੋਈ ਸਮੱਸਿਆਵਾਂ ਤਾਂ ਉਹ ਉੱਥੋਂ ਤੱਕ ਸਕੂਲ ਦੇ ਮੁਖੀਆਂ ਤੱਕ ਪਹੁੰਚਾਉਂਦੇ ਨੇ, ਜਾਂ ਬੱਚੇ ਕਿਤੇ ਨਵੇਂ ਜਾਂਦੇ ਉੱਧਰ ਦੇ ਹੈ ਜਾਂ ਕੋਈ ਹੋਰ ਗੱਲਬਾਤ ਹੈਗੀ ਹੈ, ਉਹਨਾਂ ਦਾ ਜੀਅ ਲਵਾਉਣਾ, ਕਿਉਂਕਿ ਉਹਨਾਂ ਦਾ ਮਨ ਨੂੰ ਪੜ੍ਹਨਾ, ਬੱਚਿਆਂ ਦੇ ਮਨ ਨੂੰ ਪੜ੍ਹਨਾ, ਵੈਸੇ ਵੀ ਸਟੇਜ ਦੇ ਉੱਤੇ ਬੱਚਿਆਂ ਵਿੱਚ ਕਾਫੀ ਸਾਰੀਆਂ ਭਾਵਨਾਤਮਕ ਸਮੱਸਿਆਵਾਂ ਆਉਂਦੀਆਂ, ਉਥਲ ਪੁਥਲ ਹੁੰਦੀ ਹੈ, ਉਹਨਾਂ ਨੂੰ ਵੀ ਉਹ ਮਤਲਬ ਇਹ ਸਹਾਇਤਾ ਮਿਲਦੀ ਹੈ। ਇਸ ਕਰਕੇ ਮੈਂ ਇਹ ਅਪੀਲ ਹੀ ਕਰਦਾ, ਚਾਹੇ ਉਹ ਸ਼ਹਿਰਾਂ ਦੇ ਬੱਚੇ ਨੇ, ਚਾਹੇ ਪਿੰਡਾਂ ਦੇ ਬੱਚੇ ਨੇ, ਸਾਰੇ ਇੱਕ ਵਾਰੀ ਅਪਲਾਈ ਕਰਕੇ ਤੇ ਬੱਚਿਆਂ ਨੂੰ ਮੌਕਾ ਜ਼ਰੂਰ ਦਿਓ। ਇਹ ਵੱਡੀ ਸਮੱਸਿਆ ਇਹ ਆਉਂਦੀ ਹੈ, ਸਾਡੇ ਸਕੂਲਾਂ ਦੇ ਵਿੱਚ ਪਹਿਲਾਂ ਬੱਚੇ ਹੁੰਦੇ ਸੀ, ਕਈ ਵਾਰੀ ਅਸੀਂ ਵੇਖਿਆ ਵੀ ਬੱਚਿਆਂ ਨੇ ਸਿਲੈਕਟ ਹੋ ਜਾਣਾ ਤੇ ਕਈ ਜਿਹੜੇ ਮਾਪੇ ਆ, ਖਾਸ ਤੌਰ ਤੇ ਸਰਦੇ ਭੋਈ ਦੇ ਮਾਪੇ, ਉਹ ਬੱਚੇ ਨੂੰ ਭੇਜਦੇ ਨਹੀਂ ਸੀ ਉੱਥੇ, ਕਹਿੰਦੇ ਸਾਡਾ ਜੀਅ ਨਹੀਂ ਲੱਗਣਾ, ਸਾਡੇ ਬੱਚੇ ਨੇ ਜੀਅ ਨਹੀਂ ਲਾਉਣਾ। ਤੇ ਉਹ ਗੱਲ ਵੱਖਰੀ ਹੈ। ਪਹਿਲੀ ਗੱਲ ਤਾਂ ਉਹਨਾਂ ਨੂੰ ਮੋਟੀਵੇਟ ਕੀਤਾ ਜਾ ਸਕਦਾ ਹੁੰਦਾ, ਜੇ ਸਮਾਂ ਪਿਆ ਅਪਲਾਈ ਜ਼ਰੂਰ ਕਰੋ, ਕਿਉਂਕਿ ਬੱਚੇ ਨੂੰ ਟੈਸਟ ਦੀ ਜ਼ਰੂਰ ਲਗਾਓ, ਕਿਸੇ ਵੀ ਕਿਸਮ ਦਾ ਟੈਸਟ ਆ ਉਹਦੇ ਲੈਵਲ ਦਾ, ਤਾਂ ਕਿ ਕਿਉਂਕਿ ਸਾਰੀ ਜ਼ਿੰਦਗੀ ਤੋਂ ਭਾਵ ਜਿੰਨੀ ਦੇਰ ਅਸੀਂ ਸੈੱਟ ਨਹੀਂ ਹੁੰਦੇਗੇ ਉਨੀ ਦੇਰ ਇਸ ਤਰ੍ਹਾਂ ਦੇ ਟੈਸਟ ਦੇਣੇ ਆ, ਬੱਚੇ ਨੂੰ ਪਤਾ ਲੱਗਦਾ ਵੀ ਕਿਵੇਂ ਟੈਸਟ ਦੇਣੇ ਆ, ਕਿਸ ਤਰ੍ਹਾਂ। ਅੱਗੇ ਜੇ ਇੱਥੋਂ ਪੰਜਵੀਂ ਦੇ ਵਿੱਚ ਨਾ ਹੋਇਆ ਤਾਂ ਫਿਰ ਅੱਗੇ ਅੱਠਵੀਂ ਕਲਾਸ ਤੋਂ ਬਾਅਦ ਵੀ ਟੈਸਟ ਹੁੰਦਾ ਹੈ, ਦਸਵੀਂ ਕਲਾਸ ਤੋਂ ਬਾਅਦ ਵੀ ਟੈਸਟ ਹੁੰਦਾ, ਉਹਦਾ ਜਦੋਂ ਵੀ ਡੇਟ ਆਈ ਉਹਦੇ ਬਾਰੇ ਆਪਾਂ ਗੱਲ ਕਰਾਂਗੇ। ਫਿਰ ਸਾਡੇ ਹੋਰ ਵੀ ਕਈ ਸਕੂਲ ਨੇ, ਮੈਰੀਟੋਰੀਅਸ ਸਕੂਲ ਹੈ, ਦਸਵੀਂ ਤੋਂ ਬਾਅਦ ਬੱਚੇ ਉੱਥੇ ਜਾਂਦੇ ਨੇ, ਬਹੁਤ ਵਧੀਆ ਸਹੂਲਤਾਂ ਉੱਥੇ ਵੀ। ਤੇ ਇਸ ਕਰਕੇ ਗੁਜ਼ਾਰਿਸ਼ ਹੈ ਇੱਕ ਵਾਰੀ ਫਿਰ, ਜਿਹੜੇ ਬੱਚੇ ਐਲੀਜੀਬਲ ਨੇ ਉਹਨਾਂ ਦਾ ਟੈਸਟ ਜ਼ਰੂਰ ਦਵਾਓ ਤੇ ਹੋ ਸਕੇ ਤਾਂ ਉਹਨਾਂ ਨੂੰ ਜ਼ਰੂਰ ਉੱਥੇ ਭੇਜੋ, ਬੱਚੇ ਮਤਲਬ ਉੱਥੇ ਰਹਿਣਾ ਸਕਦੇ ਨੇ, ਆਪਣੀ ਐਡਜਸਟਮੈਂਟ ਕਰਦੇ ਨੇ। ਤੇ ਇੱਕ ਹੋਰ ਪੱਖ ਮੈਨੂੰ ਬੜਾ ਵਧੀਆ ਲੱਗਿਆ, ਜਦੋਂ ਨਾਈਨਥ ਕਲਾਸ ਦੇ ਵਿੱਚ ਬੱਚੇ ਚਲੇ ਜਾਂਦੇ ਨੇ ਨਾ, ਤਾਂ ਉਹਨਾਂ ਵਿੱਚੋਂ ਕੁਛ ਕੁ ਬੱਚੇ, ਆਮ ਤੌਰ 'ਤੇ ਮੇਰੇ ਖਿਆਲ ਚਾਲੀ ਕੁ ਕਲਾਸਾਂ ਇੱਕ ਕਲਾਸ ਦੇ ਵਿੱਚ ਬੱਚਿਆਂ ਦੀ ਗਿਣਤੀ ਹੈਗੀ ਆ, ਤਾਂ ਉਹਦੇ ਵਿੱਚੋਂ ਅੱਧੇ ਕੁ ਬੱਚੇ ਜਿਹੜੇ ਹੈਗੇ ਆ ਕਿਸੇ ਹੋਰ ਸਟੇਟ ਦੇ ਵਿੱਚ ਭੇਜ ਦਿੱਤੇ ਜਾਂਦੇ ਆ, ਝਾਰਖੰਡ ਹੈ ਜਾਂ ਛੱਤੀਸਗੜ੍ਹ ਹੈ, ਮੈਨੂੰ ਧਿਆਨ 'ਚ ਨਹੀਂ ਹੈਗਾ। ਤੇ ਪੰਜਾਬ ਦੇ ਬੱਚੇ ਹੋ ਸਕਦਾ ਵੱਖੋ ਵੱਖਰੇ ਜਿਹੜੇ ਨਵੋਦਿਆ ਹਰੇਕ ਜ਼ਿਲ੍ਹੇ ਦੇ ਵਿੱਚ ਇੱਕ ਹੈ, ਉੱਥੋਂ ਵੱਖੋ ਵੱਖਰੇ ਥਾਵਾਂ 'ਤੇ ਜਾਂਦੇ ਹੋਣ। ਤੇ ਉਹ ਨੌਵੀਂ ਕਲਾਸ ਦੇ ਵਿੱਚ ਤਕਰੀਬਨ ਪੂਰਾ ਸਾਲ ਉੱਧਰ ਲਾ ਕੇ ਆਉਂਦੇ ਨੇ ਤੇ ਉਹਨਾਂ ਦੇ ਬੱਚੇ ਇਹਨਾਂ ਪੰਜਾਬ ਦੇ ਸਕੂਲਾਂ ਵਿੱਚ ਆਉਂਦੇ ਨੇ। ਕਿੰਨਾ ਵਧੀਆ ਸਿਸਟਮ ਹੈਗਾ ਤੇ ਉਹਦੇ ਵਿੱਚ ਆਦਾਨ ਪ੍ਰਦਾਨ ਹੁੰਦਾ, ਸਾਡੇ ਕਲਚਰ ਦਾ ਆਦਾਨ ਪ੍ਰਦਾਨ ਹੁੰਦਾ। ਇਸ ਕਰਕੇ ਹੋਰ ਵੀ ਬਹੁਤ ਸਾਰੀਆਂ ਸਹੂਲਤਾਂ ਹੋਣਗੀਆਂ, ਕਿਉਂਕਿ ਮੇਰੇ ਬੱਚੇ ਨੂੰ ਗਏ ਨੂੰ ਅਜੇ ਦਸ ਕੁ ਦਿਨ ਹੀ ਹੋਏ ਆ, ਤਾਂ ਜਿੰਨਾ ਕੁ ਮੈਨੂੰ ਪਤਾ ਲੱਗਿਆ ਹੋਰ ਬਹੁਤ ਸਾਰੇ ਸੱਜਣ ਹੈ ਜਿਨ੍ਹਾਂ ਦੇ ਬੱਚੇ ਵੀ ਉੱਥੇ ਪੜ੍ਹੇ ਹੋਣਗੇ ਜਾਂ ਕੁਛ ਕੁ ਵਿਦਿਆਰਥੀ ਉੱਥੇ ਪੜ੍ਹ ਕੇ ਤੇ ਉਸ ਤੋਂ ਬਾਅਦ ਫੀਲਡ ਦੇ ਵਿੱਚ ਹੋਣਗੇ। ਬਹੁਤ ਸਾਰੇ ਅਫਸਰ ਬਣਦੇ ਨੇ ਉੱਥੋਂ ਜਾਂ ਹੋਰ ਵੀ ਬਹੁਤ D C, S D M ਬਹੁਤ ਸਾਰੇ ਉੱਥੇ ਬਾਅਦ ਵਿਜ਼ਿਟ ਵੀ ਕਰਨ ਆਉਂਦੇ ਨੇ ਜਿਹਨਾਂ ਸਕੂਲਾਂ ਵਿੱਚੋਂ ਪੜ੍ਹੇ ਹੁੰਦੇ ਨੇ। ਚਲੋ ਇੱਕ ਚੰਗਾ ਇਨਸਾਨ ਬਣ ਜੇ, ਵੱਡੀ ਗੱਲ ਆ। ਉਹ ਨੌਕਰੀਆਂ ਅਹੁਦੇ ਤਾਂ ਪਤਾ ਨਹੀਂ ਸਮੇਂ ਦੇ ਨਾਲ ਕਿਸ ਤਰ੍ਹਾਂ ਮਿਲਦੇ ਆ, ਕਿਸ ਤਰ੍ਹਾਂ ਨਹੀਂ।
ਇਸ ਕਰਕੇ ਜਿਹੜਾ ਉਹ ਇਹ ਪੱਖ ਹੈਗੇ ਨੇ, ਇਹ ਬੜੇ ਹੀ ਸਰਾਹੁਣਯੋਗ ਪੱਖ ਹੈ। ਜੇ ਬੱਚੇ ਦੇ ਉੱਤੇ ਸਿਲੈਕਸ਼ਨ ਹੋ ਜਾਂਦੀ ਹੈ ਤਾਂ ਆਪਣੇ ਆਪ ਦੇ ਵਿੱਚ ਇੱਕ ਬਹੁਤ ਵਧੀਆ ਗੱਲ ਹੈ। ਦੂਜੀ ਗੱਲ, ਕਿਸੇ ਵੀ ਟਿਊਸ਼ਨ ਦੀ ਲੋੜ ਨਹੀਂ। ਜਦ ਜਿਹੜੇ ਬੱਚੇ ਬੱਚੇ ਫਿਰ ਬੋਰਡ ਦੀਆਂ ਕਲਾਸਾਂ ਵਿੱਚ ਆ ਜਾਂਦੇ ਨੇ, ਦਸਵੀਂ ਕਲਾਸ ਹੈ, ਬਾਰ੍ਹਵੀਂ ਕਲਾਸ ਹੈ, ਜਿੰਨਾ ਕੁ ਮੈਨੂੰ ਸੁਣਨ ਵੇਖਣ ਦਾ ਮੌਕਾ ਮਿਲਿਆ ਵੀ ਫਿਰ ਤਾਂ ਰਾਤ ਨੂੰ ਗਿਆਰਾਂ ਗਿਆਰਾਂ, ਬਾਰਾਂ ਬਾਰਾਂ ਵਜੇ ਤੱਕ ਵੀ ਕਲਾਸਾਂ ਲੱਗੀ ਜਾਂਦੀਆਂ, ਔਰ ਕਲਾਸਾਂ ਵੀ ਲੱਗਦੀਆਂ, ਬੱਚਿਆਂ ਨੂੰ ਰਿਲੈਕਸ ਵੀ ਰੱਖਿਆ ਜਾਂਦਾ, ਕੋਈ ਟਿਊਸ਼ਨ ਵਰਕ ਦੀ ਲੋੜ ਨਹੀਂ ਪੈਂਦੀ। ਆਉਣ ਵਾਲੇ ਸਮੇਂ ਵਿੱਚ ਜਿਹੜੇ ਕੰਪੀਟੀਸ਼ਨ ਐਗਜ਼ਾਮ ਆ, ਉਹਨਾਂ ਦੇ ਵੀ ਨਾਲ ਨਾਲ ਤਿਆਰੀ ਕਰਵਾਈ ਜਾਂਦੀ ਹੈ ਔਰ ਸੇਧ ਦਿੱਤੀ ਜਾਂਦੀ ਹੈ। ਆਪਣੇ ਆਪ ਦੇ ਵਿੱਚ ਮੈਨੂੰ ਲੱਗਿਆ ਵੀ ਬੜਾ ਇਹ ਵਰਦਾਨ ਹੈ। ਤੇ ਪਰ ਜਿਹੜੇ ਬੱਚੇ ਵੀ ਇੰਟੈਲੀਜੈਂਟ ਹੈਗੇ ਆ, ਉਹ ਬੱਚੇ ਜੇ ਉੱਥੇ ਇੱਕ ਕਰੀਮ ਚੁਣੀ ਜਾਣੀ ਆ ਉੱਥੇ, ਤਾਂ ਇਸ ਕਰਕੇ ਮੌਕਾ ਬੱਚਿਆਂ ਨੂੰ ਜ਼ਰੂਰ ਦਿਓ, ਉਹ ਵੱਖਰੀ ਗੱਲ ਹੈ। ਸਾਡੇ ਕੋਲੇ ਤਿੰਨ ਚਾਰ ਤਿੰਨ ਚਾਰ ਮੌਕੇ ਹੁੰਦੇ ਨੇ ਇਹ ਨਵੋਦਿਆ ਦੇ ਵਿੱਚ ਦਾਖਲ ਲੈਣ ਲਈ ਵੀ, ਜਾਂ ਹੋਰ ਵੀ ਚੰਗੇ ਜਿਹੜੇ ਜਿਹੜੇ ਮੁਫਤ ਸਹੂਲਤਾਂ ਵਾਲੇ ਜਿਹੜੇ ਸਕੂਲ ਹੈਗੇ ਨੇ, ਤੇ ਆਮ ਘਰਾਂ ਦੇ ਬੱਚੇ ਸਾਡੇ ਸਾਹਮਣੇ ਵੀਡੀਓ ਆਉਂਦੀਆਂ, ਬਹੁਤ ਉੱਚੀ ਉੱਚੀ ਜਿਹੜੀ ਵਿੱਦਿਆ ਪ੍ਰਾਪਤ ਕਰਦੇ ਆ। ਸੋ ਉਮੀਦ ਹੈ ਤੁਸੀਂ ਬਗੈਰ ਕਿਸੇ ਦੇਰੀ ਤੋਂ ਇਸ ਵੇਲੇ ਪੰਜਵੀਂ ਵਾਲੇ ਬੱਚਿਆਂ ਦੇ ਟੈਸਟ ਦੀ ਮਤਲਬ ਤਿਆਰੀ ਜ਼ਰੂਰ ਬੰਨ੍ਹ ਲਈ ਹੋਏਗੀ। ਬਹੁਤ ਬਹੁਤ ਧੰਨਵਾਦ।